ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਨਵੇਂ ਵਲੌਗ 'ਚ ਤੁਹਾਡਾ ਸਾਰਿਆਂ ਦਾ। ਸ਼ੁਰੂਆਤ ਕਰਦੇ ਹਾਂ ਜੀ ਅੱਜ ਦੇ ਵਲੌਗ ਦੀ। ਸਵੇਰ ਦਾ ਸਵਾ ਕੁ ਦਸ ਵਜੇ ਦਾ ਟਾਈਮ ਹੈ ਜੀ ਤੇ ਮੈਂ ਧਾਰਾਂ ਧੂਰਾਂ ਕੱਢ ਕੇ ਡੰਗਰਾਂ ਦੀਆਂ ਬੈਠਾ ਹੀ, ਵਾਹਵਾ ਚਿਰ ਹੋ ਗਿਆ ਮੈਨੂੰ ਇੱਥੇ ਹੀ ਮੱਝਾਂ ਦੀ ਖੁਰਲੀ ਕੋਲ, ਕਿਉਂਕਿ ਅੱਜ ਬੜਾ ਮੂਡ ਖਰਾਬ ਹੋਇਆ ਪਿਆ। ਡੰਗਰਾਂ ਨੇ ਅੱਜ ਇੰਨਾ ਤੰਗ ਕੀਤਾ ਨਾ ਮੈਨੂੰ, ਮੱਝਾਂ ਨੇ। ਗਾਈਂ ਤੇ ਆਰਾਮ ਨਾਲ ਮਿਲ ਪੈਂਦੀ ਹੈ ਤੇ ਕਈ ਵਾਰੀ ਬਹੁਤ ਸਤਾਉਂਦੀਆਂ ਮੱਝਾਂ, ਪਹਾੜੇ ਤੇ ਮਿਲਦੀਆਂ ਏ ਤੇ ਗਾਈਂ ਦਾ ਬਹੁਤ ਸੁੱਖ ਹੁੰਦਾ ਏ, ਬਸ ਰੱਸਾ ਰੱਸਾ ਬੰਨੋ ਮਾੜਾ ਜਿਹਾ ਪੈਰ 'ਤੇ ਤੇ ਮਿਲ ਪੈਂਦੀ ਹੈ। ਤੇ ਆਹ ਮੱਝਾਂ ਇੰਨੀਆਂ ਤੰਗ ਕਰਦੀਆਂ ਕਈ ਵਾਰੀ। ਅੱਜ ਤੇ ਦੋਨੋਂ ਹੀ, ਕੱਲ੍ਹ ਵੀ ਇੱਕ ਨੇ ਬੜਾ ਸਤਾਇਆ ਵਾਹਵਾ ਚਿਰ। ਹਰੇ ਵੀ ਇੰਨਾ ਹਰਾ ਵੀ ਪਾਇਆ ਹੁੰਦਾ, ਆਟਾ ਵੀ ਪਾ ਪਾਈਦਾ ਤਾਂ ਵੀ ਤੜਫ ਤੜਫ ਕੇ, ਮਤਲਬ ਲਾ ਲਾ ਕੇ ਵੀ ਦੁੱਧ ਫੇਰ ਚਾੜ੍ਹ ਜਾਂਦੀਆਂ, ਇੰਨਾ ਦੁਖੀ ਕਰਦੀਆਂ ਨਾ, ਕੀ ਕਰੇ ਬੰਦਾ। ਤੇ ਅੱਜ ਵੀ ਮੈਨੂੰ ਦੋਨਾਂ ਨੇ ਅੱਜ ਬੜਾ ਸਤਾਇਆ ਮੱਝਾਂ ਨੇ ਤੇ ਮੇਰਾ ਇੰਨਾ ਮੂਡ ਖਰਾਬ ਹੋ ਗਿਆ ਹੈ। ਅੱਜ ਨਾ ਸਾਡੇ Gurudwara Sahib 'ਚ ਪਾਠ ਹੋ ਰਿਹਾ ਹੈ, ਕਿਉਂਕਿ ਗੁਰਪੁਰਬ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਜਨਮ ਦਿਹਾੜਾ ਕੱਲ੍ਹ ਕੱਲ੍ਹ ਸੀ ਵੈਸੇ, ਤੇ ਕੱਲ੍ਹ Gurudwara Sahib 'ਚ ਨਹੀਂ ਮਨਾਇਆ ਗਿਆ ਸਾਡੇ, ਅੱਜ ਮਨਾਇਆ ਗਿਆ, ਕਿਉਂਕਿ ਸੰਗਤ ਫਿਰ ਕਹਿੰਦੇ ਵੀ ਅੱਜ ਮਨਾ ਲੈਂਦੇ ਹਾਂ, ਕੱਲ੍ਹ ਵੱਡੇ Gurudwara Sahib 'ਚ ਸਾਰਿਆਂ 'ਚ ਹੀ, ਤੇ ਤਾਂ ਕਰਕੇ ਫਿਰ ਅੱਜ ਆਪਣੇ ਗੁਰਦੁਆਰੇ ਵਾਲੇ 'ਚ ਹੋ ਰਿਹਾ ਸੁਖਮਨੀ ਸਾਹਿਬ ਜੀ ਦਾ ਪਾਠ। ਤੇ ਸਾਰੇ ਅੱਜ ਪਿੰਡ ਦੇ ਉੱਥੇ ਗਏ ਤੇ ਸਾਡੇ ਘਰ ਦੇ ਵੀ ਗਏ ਆ ਤੇ ਸਾਰੇ ਚਲੇ ਗਏ। ਭੂਆ ਜੀ ਵੀ ਮੈਨੂੰ ਬਹੁਤ ਕਹਿ ਰਹੇ ਤੇ ਪਰ ਮੇਰਾ ਬਿਲਕੁਲ ਨਾ, ਮੇਰਾ ਮਨ ਹੈਗਾ ਸੀ ਪੂਰਾ ਜਾਣ ਦਾ, ਪਰ ਮੱਝਾਂ ਨੇ ਇੰਨਾ ਜ਼ਿਆਦਾ ਮੈਨੂੰ ਅੱਜ ਸਤਾਇਆ ਤੇ ਵਾਹਵਾ ਚਿਰ ਲਾ ਤਾ ਇਹਨਾਂ ਨੇ, ਕਿੰਨਾ ਚਿਰ ਬੈਠਾ ਰਿਹਾ ਇਹਨਾਂ ਨੂੰ ਧਾਰ ਕੱਢਦਿਆਂ ਤੜਫਦੀਆਂ ਰਹੀਆਂ, ਨਾ ਦੁੱਧ ਦਿੱਤਾ ਚੱਜ ਨਾਲ। ਤੇ ਫਿਰ ਕ ਕਹਿ ਦਿੰਦੇ ਆ ਵੀ ਪੱਠੇ ਨਹੀਂ ਟਾਈਮ ਨਾਲ ਪਾਈ, ਇਹ ਉਹ ਸੁਣਨਾ ਪੈ ਜਾਂਦਾ ਇਹਨਾਂ ਦੇ ਕਰਕੇ। ਤੇ ਤਾਂ ਕਰਕੇ ਮੈਨੂੰ ਬੜਾ, ਸਹੀ ਗੱਲ, ਕਿੰਨਾ ਚਿਰ ਹੋ ਗਿਆ ਮੈਂ ਇੱਥੇ ਬੈਠਾ ਮੱਝਾਂ ਕੋਲ ਹੀ, ਮਨ 'ਚ ਉਦਾਸ ਹੋਇਆ ਪਿਆ ਮੇਰਾ, ਸਾਰਾ ਹੀ ਮਤਲਬ ਮੂਡ ਖਰਾਬ ਹੋ ਗਿਆ ਵੀ ਨਾ ਜਾਣ ਦਾ। ਮੇਰੀ ਇਹ ਆਦਤ ਹੈ, ਜੇ ਇੱਕ ਵਾਰੀ ਮੈਂ ਕਦੇ ਮਨਾ ਕਰਦਾ ਵੀ ਕਿਤੇ ਨਹੀਂ ਜਾਣਾ, ਤਾਂ ਭਾਵੇਂ ਕੋਈ ਲੱਖ ਤਰਲੇ ਕਰ ਲਏ, ਪਰ ਮੈਂ ਨਹੀਂ ਜਾਂਦਾ ਹੁੰਦਾ। ਮੇਰਾ ਨਹੀਂ ਮਨ ਕਿਤੇ ਜਾਂਦਾ ਤਾਂ ਨਹੀਂ ਬਸ, ਤੇ ਜੇ ਜਾਣਾ ਹੋਵੇ ਫਿਰ ਤਾਂ ਜ਼ਰੂਰ ਜਾਊਂਗਾ। ਜ਼ਿਆਦਾਤਰ ਮੈਂ ਕਿਤੇ ਨਹੀਂ ਜ਼ਿਆਦਾ ਜਾਂਦਾ। ਤੇ ਹੁਣ ਸੋਚਣ ਦਿਆਂ ਕੀ ਕਰਾਂ। ਪਹਿਲੇ ਹੈਗਾ ਸੀ ਇੰਨਾ ਜ਼ਿਆਦਾ ਮਨ, ਪਰ ਹੁਣ ਸਾਰੇ ਚਲੇ ਗਏ ਆ, ਵਾਹਵਾ ਟਾਈਮ ਹੋ ਗਿਆ, ਪਰ ਅਜੇ ਪਾਠ ਚੱਲ ਰਿਹਾ ਏ। ਦੇਖਦਾ ਨਹਾ ਧੋ ਕੇ ਫਿਰ ਜੇ ਮਨ ਹੋਇਆ ਤਾਂ ਚੱਲ ਜਾਂਦਾ, ਨਹੀਂ ਤਾਂ ਨਹੀਂ ਦੇਖਦਾ। ਤੇ ਸਾਰੇ ਘਰੇ ਕੋਈ ਨਹੀਂ ਆਉਣਾ ਤੇ ਠੰਡ ਬਹੁਤ ਹੈ ਹਜੇ ਤੱਕ ਵੀ, ਤੁਸੀਂ ਦੇਖ ਸਕਦੇ ਹੋ ਜੀ ਬਾਹਰ। ਮੈਂ ਤੇ ਅਜੇ ਇੱਥੇ ਬੈਠਾ ਹਾਂ, ਧਾਰਾਂ ਕੱਢ ਕੇ ਵਾਹਵਾ ਚਿਰ ਹੋ ਗਿਆ। ਆਹ ਦੇਖੋ, ਆਹ ਇੱਕ ਜਿਣਸ ਨੇ ਤੇ ਇੱਕ ਉਹ, ਬੜਾ ਤੰਗ ਕੀਤਾ ਮੈਨੂੰ ਅੱਜ। ਮਾਂ ਬਾਂਦਰੀਆਂ ਜੀ, ਖਾਣ ਪੀਣ 'ਚ ਚੰਗੀਆਂ, ਖਾ ਪੀ ਲੈਣਗੀਆਂ, ਇੰਨੀਆਂ ਖਰਾਬ ਹੈ ਤੇ ਫਿਰ ਦੁੱਧ ਵੀ ਨਹੀਂ ਚੰਗੀ ਤਰ੍ਹਾਂ ਦੇਣਗੀਆਂ, ਇੰਨਾ ਤੜਫਦੀਆਂ। ਚਲੋ ਜਿੰਨਾ ਥੋੜ੍ਹਾ ਦੇਣ ਉਹ ਕੋਈ ਗੱਲ ਨਹੀਂ ਹੈ, ਠੰਡ ਇੰਨੀ ਹੈ ਤੇ ਡੰਗਰ ਵੀ ਕੀ ਕਰਨ ਵਿਚਾਰੇ, ਤੇ ਦੇ ਦੇਣ ਜਿੰਨਾ ਵੀ ਹੈਗਾ ਏ, ਪਰ ਇਹ ਤੜਫ ਬਹੁਤ ਤੰਗ ਕਰਦੀਆਂ, ਕਈ ਵਾਰੀ ਸਤਾ ਮਾਰਦੀਆਂ। ਡੰਗਰਾਂ ਨੂੰ ਸਾਂਭਣਾ ਕਿਤੇ ਸੌਖਾ ਨਹੀਂ ਹੈ, ਦੁੱਧ ਚੋਣਾ ਕੋਈ ਸੌਖਾ ਨਹੀਂ ਹੈ। ਤੇ ਕੀ ਕਰਨ ਫਿਰ, ਤੂੜੀ ਵੀ ਹੁਣ ਪੈਣ ਲੱਗ ਗਈ ਨਾ, ਹਰਾ ਵੀ ਥੋੜ੍ਹਾ ਏ ਤੇ ਥੋੜ੍ਹਾ ਹੀ ਰਲਾਈਦਾ ਹੈ, ਤੇ ਤਾਂ ਕਰਕੇ ਵੀ ਸ਼ਾਇਦ ਥੋੜ੍ਹਾ ਦਿਮਾਗ ਖਰਾਬ ਹੋ ਜਾਂਦਾ ਇਹਨਾਂ ਦਾ। ਚੰਗੇ ਚੌਖੇ ਭਾਲਦੀਆਂ ਪੱਠੇ। ਆਹ ਗਾਈਂ ਵਿਚਾਰੀ ਚੰਗੀ ਫਿਰ ਵੀ, ਇਹ ਆਰਾਮ ਨਾਲ ਮਿਲ ਪੈਂਦੀ। ਟੋਮੀ ਆ ਜਾ, ਰੋਮੀ ਰੋਮੀ ਆ ਜਾ। ਆਹ ਵੇਖੋ, ਮੈਂ ਇੱਥੇ ਹੀ ਅੰਦਰ ਤੇ ਵੀ ਲੱਭ ਲਭਾ ਕੇ ਮੈਨੂੰ ਇੱਧਰ ਆ ਗਿਆ ਮੇਰੇ ਕੋਲ, ਆਸੇ ਪਾਸੇ ਨਹੀਂ ਖੇਡਦਾ ਰਹਿੰਦਾ। ਗੁੱਗੂ, ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ, ਕਹਿੰਦਾ ਨਾ ਮੈਨੂੰ ਬੁਲਾਉਣ ਨਹੀਂ ਦਿਆ। ਮੇਰਾ ਬੱਚਾ ਬੱਚਾ ਸੋਹਣਿਆ, ਘਰੇ ਕੋਈ ਨਹੀਂ ਹੈਗਾ, ਆਪਾਂ ਹੀ ਘਰੇ। ਦੁੱਧੂ ਪਾਇਆ ਸੀ ਨਾ ਉਹਨੇ ਮਟਕੱਲੂ। ਕਿੱਥੇ ਕੰਧੇ 'ਚ ਖੇਡ ਰਹੇ ਆ? ਚੱਲ ਆ ਜਾ, ਆ ਚੱਲੀਏ। ਦੇਖ ਸਕਦੇ ਹੋ ਜੀ ਤੁਸੀਂ ਮਾਹੌਲ, ਹਲ ਹਲਕੀ ਜਿਹੀ ਲੋ ਲੱਗੀ ਹੁਣ, ਬਹੁਤ ਠੰਡ ਹੁੰਦੀ ਸਵੇਰੇ ਸਵੇਰੇ। ਇੱਕ ਤੇ ਸਵੇਰੇ ਸਵੇਰੇ ਪਹਿਲੇ ਪੱਠੇ ਪਾਓ ਇਹਨਾਂ ਨੂੰ ਤੇ ਫੇਰ ਧਾਰਾਂ ਕੱਢੋ, ਕਿੰਨਾ ਟਾਈਮ ਲੱਗ ਜਾਂਦਾ ਹੈ। ਤੇ ਫੇਰ ਵੀ ਤਾਂ ਦੁੱਧ ਨਾ ਦੇਣ ਤੇ ਫਿਰ ਬਹੁਤ ਦਿਮਾਗ ਖਰਾਬ ਹੁੰਦਾ ਹੈ। ਪੰਛੀ ਉੱਡ ਰਹੇ ਦੇਖੋ ਜੀ, ਪਹਿਲੇ ਤਾਰ ਤੇ ਵਾਹਵਾ ਚਿੜੀਆਂ ਬੈਠੀਆਂ ਸੀ, ਕੋਈ ਨਹੀਂ ਹੈ ਘਰੇ ਹੁਣ।
ਨਾਨਕ ਸਗਲ ਸ੍ਰਿਸ਼ਟ ਕਾ ਜੇਤਾ।
ਕੱਲ੍ਹ ਫੇਰ ਟਰਾਲੀ ਭਰ ਕੇ ਰੱਖ ਦਿੱਤੀ ਹੈ ਸਤਵਿੰਦਰ ਹੋਣਾ ਨੇ ਲੇਬਰ ਵਾਲਿਆਂ ਤੋਂ,
ਦੀਨ ਦਿਆਲ ਨਾਥ ਕੋ ਨਾਥ,
ਹੁਣ ਤੁਲਾਉਣਗੇ ਮਿੱਲ 'ਚ।
ਮਾਰੈ ਸੋ ਮੂਆ ਜਿਸ ਮਨੁ।
ਦੇਖੋ ਜੀ ਮਾਹੌਲ, ਅਜੇ ਵੀ ਵੈਸੇ ਟਾਈਮ ਹੈਗਾ ਏ, ਬਾਬਾ ਜੀ ਪਾਠ ਕਰ ਰਹੇ ਨੇ ਤੇ ਮੈਂ ਦੇਖਦਾ ਅੱਜ, ਕਿਉਂਕਿ ਸਾਡੇ Gurudwara Sahib 'ਚ ਨਾ ਨਾਲੇ ਸੁਖਮਨੀ ਸਾਹਿਬ ਜੀ ਦਾ ਪਾਠ ਚੱਲ ਰਿਹਾ ਤੇ ਨਾਲੇ ਕਹਿੰਦੇ ਵੀ ਚਲੋ ਮਨਾ ਲਾਂਗੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਜਨਮ ਦਿਹਾੜਾ ਤੇ ਪਕੌੜੇ ਵਗੈਰਾ ਨਿਕਲਣਗੇ ਅੱਜ।
ਗੁਣ ਨਿਧਾਨ ਬੇਨਤਾ ਪਾਰੂ, ਨਾਨਕ ਦਾਸ ਸਦਾ ਬਲਿਹਾਰੂ।
ਚਲੋ ਆਪਾਂ ਮੂਡ ਨੂੰ ਫਿਰ ਠੀਕ ਕਰ ਲੈਂਦੇ ਹਾਂ ਤੁਹਾਡੇ ਕਰਕੇ। ਵੈਸੇ ਮੈਨੂੰ ਇੰਨੀ ਛੇਤੀ ਗੁੱਸਾ ਤਾਂ ਨਹੀਂ ਆਉਂਦਾ, ਪਰ ਜਦੋਂ ਕਦੇ ਆ ਜਾਏ ਤਾਂ ਫਿਰ ਬਹੁਤ ਬੁਰਾ ਹੁੰਦਾ। ਮਤਲਬ ਆਪਣੇ ਆਪ 'ਤੇ ਕੰਟਰੋਲ ਕਰਨਾ ਸਿੱਖ ਹੀ ਲਿਆ, ਪਰਮਾਤਮਾ ਨੇ ਸਿਖਾ ਦਿੱਤਾ ਹੈ। ਹਰ ਇੰਨੀਆਂ ਸਿਚੁਏਸ਼ਨਾਂ ਤੋਂ ਸ਼ੁਰੂ ਤੋਂ ਹੀ ਗੁਜ਼ਰਦੇ ਆਏ ਅਤੇ ਗੁੱਸੇ 'ਤੇ ਕੰਟਰੋਲ ਕਰਨਾ, ਸਬਰ ਸੰਤੋਖ ਰੱਬ ਨੇ ਬਖਸ਼ ਦਿੱਤਾ, ਇੰਨਾ ਕੁਛ ਹੋ ਗਿਆ ਹੋ ਜਾਂਦਾ ਬੰਦੇ ਨਾਲ ਅਤੇ ਫਿਰ ਵੀ ਸਬਰ ਸੰਤੋਖ 'ਚ ਹੀ ਰਹਿਣਾ ਚਾਹੀਦਾ ਬੰਦੇ ਨੂੰ, ਕਿਉਂਕਿ ਗੁੱਸੇ 'ਚ ਬੰਦਾ ਬਹੁਤ ਕੁਛ ਉਲਟਾ ਸਿੱਧਾ ਪੁੱਠਾ ਸਿੱਧਾ ਹੋ ਜਾਂਦਾ ਹੈ। ਅਤੇ ਵਾਹਿਗੁਰੂ ਦੀ ਕਿਰਪਾ ਨਾਲ ਇੰਨੀ ਕੁ ਤਾਂ ਕਿਰਪਾ ਹੈਗੀ ਬਾਬਾ ਜੀ ਦੀ, ਹੁਣ ਆਪਾਂ ਗੁੱਸਾ ਪੀ ਲਈਦਾ, ਕੰਟਰੋਲ ਕਰ ਲਈਦਾ, ਸਬਰ ਸੰਤੋਖ 'ਚ ਹੀ ਬੰਦੇ ਨੂੰ ਰਹਿਣਾ ਚਾਹੀਦਾ। ਅਤੇ ਗੁ ਗੁੱਸੇ 'ਚ ਤਾਂ ਬਹੁਤ ਕੁਛ ਹੋ ਜਾਂਦਾ, ਪਰ ਥੋੜ੍ਹਾ ਬਹੁਤਾ ਫਿਰ ਵੀ ਕਈ ਵਾਰ ਮੂਡ ਖਰਾਬ ਹੋ ਜਾਂਦਾ, ਪਰ ਫਿਰ ਆਪਾਂ ਹੁਣ ਤੁਹਾਡੇ ਕਰਕੇ ਬਿਲਕੁਲ ਨਹੀਂ ਮੂਡ ਖਰਾਬ ਕਰਨਾ। ਅਤੇ ਪਹਿਲੇ ਮੈਂ ਸੋਚਿਆ ਵਲੋਗ ਵੀ ਨਹੀਂ ਬਣਾਉਣਾ, ਮਨ ਨਹੀਂ ਕਰ ਰਿਹਾ ਸੀ, ਪਰ ਮੈਂ ਕਿਹਾ ਚਲੋ ਬਣਾ ਲੈਂਦਾ, ਕੀ ਕਰਾਂ। ਤੁਸੀਂ ਤਾਂ ਹੈਗੇ ਨਾ, ਇੰਨੀ ਸਪੋਰਟ ਕਰਦੇ ਹੋ, ਇੰਨਾ ਤੁਹਾਡਾ ਪਿਆਰ ਮਿਲ ਰਿਹਾ ਅਤੇ ਤੁਹਾਡਾ ਪਿਆਰ ਹੀ ਆਪਾਂ ਨੂੰ ਆਪਣੀ ਖੁਸ਼ੀ ਦਾ ਰਾਜ ਹੈ ਜੀ। ਅਤੇ ਤੁਸੀਂ ਜੁੜੇ ਰਹੋ ਇੱਦਾਂ ਹੀ ਨਾਲ। ਅਤੇ ਦੇਖਦਾ ਫਿਰ ਮੈਂ ਕਰ ਲੈਂਦਾ ਤਿਆਰੀ। ਅਤੇ ਲਓ ਜੀ ਦੋਸਤੋ, ਦਸ ਪੰਦਰਾਂ ਮਿੰਟਾਂ ਤੱਕ ਮੈਂ ਕਰ ਲਈ ਤਿਆਰੀ Gurudwara Sahib ਜਾਣ ਦੀ। ਫਿਰ ਮੇਰਾ ਮੂਡ ਬਣ ਹੀ ਗਿਆ, ਮੈਂ ਕਿਹਾ ਚਲੋ ਚਲੇ ਜਾਂਦੇ ਹਾਂ, ਭੂਆ ਜੀ ਇੰਨਾ ਕਹਿ ਕੇ ਗਏ ਸੀ ਅਤੇ ਬਾਬਾ ਜੀ ਨੇ ਵੀ ਪਾਠ ਕਰ ਹੀ ਲਿਆ, ਹੁਣ ਬਾਬਾ ਜੀ ਥੋੜ੍ਹੀ ਕਥਾ ਕਰ ਰਹੇ ਨੇ ਅਤੇ ਚਲੋ ਚੱਲਦੇ ਹਾਂ ਫਿਰ ਆਪਾਂ Gurudwara Sahib 'ਚ। ਉੱਥੇ ਜ਼ਿਆਦਾ ਵੀਡੀਓਜ਼ ਵਗੈਰਾ ਬਣਾ ਨਹੀਂ ਪਾਉਣੀਆਂ। ਇੱਧਰ ਨੂੰ ਹੈ Gurudwara Sahib ਸਾਡਾ।
ਬਾਲ ਗੋਬਿੰਦ
ਅਜੇ ਵੀ ਤੁਸੀਂ ਦੇਖ ਸਕਦੇ ਹੋ ਠੰਡ, ਗਿਆਰਾਂ ਵੱਜ ਚੁੱਕੇ ਨੇ।
ਪਹਿਲਾਂ ਜਲ ਪਾਣੀ ਤੱਤਾ ਪਾਣੀ ਉਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਾਵਾਂਗੇ।
ਜ਼ਿਆਦਾ ਦੂਰ ਨਹੀਂ Gurudwara Sahib ਆਏ, ਚਾਰ ਕੁ ਕਦਮ ਸਾਡੇ ਘਰ ਤੋਂ, ਤੇ ਭੱਜਾ ਭੱਜਾ ਜਾਂਦਾ।
ਲਗਭਗ ਹਫ਼ਤਾ ਬੀਤ ਗਿਆ, ਉਹਨਾਂ ਨੇ ਕੁਛ ਪਤਾ ਵੀ ਨਹੀਂ ਸੀ ਜਾਣਾ ਸੀ ਉਹਨਾਂ ਦੇ ਸਾਥੀ।
ਮੈਂ ਕਿਹਾ ਸਾਰੇ ਸੰਗਤਾਂ ਆ ਚੁੱਕੀਆਂ ਹੋਣੀਆਂ ਸਾਡੇ ਪਿੰਡ 'ਚ। ਵੈਸੇ ਸਾਡੇ ਘਰ ਪਿੰਡ ਦੇ ਘਰ ਥੋੜ੍ਹੇ ਹੀ ਹੈ ਤੇ ਮਸਾਂ ਗਿਣਤੀ ਦੇ ਦਸ ਬਾਰਾਂ ਹੈ,
ਤਾਂ ਮਹਾਰਾਜ ਹੱਸਦੇ ਸਨ। ਬਾਲ ਗੋਬਿੰਦ ਰਾਏ ਜਦੋਂ ਕਿਰਪਾਲ ਚੰਦ ਦੱਸਣ ਮਹਾਰਾਜ ਨੇ ਬਾਲ ਗੋਬਿੰਦ ਪ੍ਰੀਤਮ ਰਾਏ ਨੇ ਕਿਰਪਾਲ ਚੰਦ ਦੇ ਉਂਗਲ ਫੜ ਕੇ।
ਫਿਰ ਵੀ ਮੈਂ ਹੀ ਰਹਿ ਗਿਆ ਲੱਗਦਾ, ਬਾਕੀ ਸਭ ਆ ਚੁੱਕੇ ਨੇ।
ਸੰਗਤਾਂ ਨੂੰ ਕਹਿਣ ਲੱਗੇ ਕਿ ਅਸੀਂ ਪਟਨਾ ਸਾਹਿਬ ਨੂੰ ਛੱਡ ਕੇ ਚਲਾ ਜਾਣਾ ਹੈ। ਸਾਰੀ ਸੰਗਤ ਉਦਾਸ ਹੋ ਗਈ। ਕਹਿਣ ਲੱਗੇ ਬਾਲ ਗੋਬਿੰਦ ਰਾਏ,
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਾਂਜੀ, ਤੇ ਹੁਣ ਮੈਂ ਆ ਚੁੱਕਿਆ Gurudwara Sahib ਤੋਂ ਵਾਪਸ, ਤੇ ਹੁਣ ਇੱਕ ਵੱਜ ਕੇ ਦਸ ਮਿੰਟ ਦਾ ਟਾਈਮ ਹੋ ਚੁੱਕਿਆ ਏ। ਤੇ ਵਾਹਵਾ ਸਾਡੇ ਪਿੰਡ ਦੀ ਸੰਗਤ ਹੀ ਤੇ ਬਹੁਤ ਵਧੀਆ ਰਿਹਾ, ਤੇ ਚਾਹ ਪਕੌੜਿਆਂ ਦਾ ਲੰਗਰ ਹੀ, ਤੇ ਮੈਂ ਜ਼ਿਆਦਾ ਵੀਡੀਓ ਉੱਥੇ ਨਹੀਂ ਬਣਾ ਸਕਿਆ, ਤੇ ਸੇਵਾ ਕਰਨ ਲੱਗਿਆ ਸੀ ਨਾ ਚਾਹ ਪਕੌੜਿਆਂ ਦੀ। ਤੇ ਹੁਣ ਆਪਾਂ ਆ ਚੁੱਕੇ ਹਾਂ, ਤੇ ਮੈਂ ਕਿਹਾ ਚਲੋ ਦੇਖਾਂ ਘਰੇ ਡੰਗਰ ਵੀ ਅਜੇ ਪਾਣੀ ਪੂਣੀ ਡਾਹਣ ਵਾਲਾ ਸੀ। ਅੱਜ ਤੇ ਠੰਡ ਹੀ ਹੈ ਬਿਲਕੁਲ, ਦਿਨ ਨਹੀਂ ਚੜ੍ਹ ਲੱਗਿਆ, ਦੇਖ ਸਕਦੇ ਹੋ ਕਿੰਨੀ ਜ਼ਿਆਦਾ ਅਜੇ ਵੀ ਧੁੰਦ ਹੈ। ਤੇ ਮੈਂ ਕਿਹਾ ਮੈਂ ਪੱਠੇ ਪੁੱਠੇ ਵੀ ਬਣਾਉਣੇ ਆ, ਤੇ ਮੈਂ ਤਾਂ ਕਰਕੇ ਛੇਤੀ ਛੇਤੀ ਭੱਜਾ ਆ ਗਿਆ, ਹੁਣ ਘਰ ਨੂੰ ਜਾ ਰਿਹਾ ਤੇ ਆਪਣਾ ਕੰਮ ਕਾਰ ਵੀ ਦੇਖਣਾ ਹੈ। ਵਿਚਾਰੇ ਡੰਗਰ ਵੀ ਇੱਦਾਂ ਹੀ ਹੋਣੇ ਆ। ਤੇ ਸਾਡੇ ਪਿੰਡ 'ਚ ਘਰ ਤੇ ਥੋੜ੍ਹੇ ਹੀ ਆ, ਪਰ ਫਿਰ ਵੀ ਕੁਝ ਪਰੇ ਪਿੰਡ ਤੋਂ ਜਿਵੇਂ ਜਿਨ੍ਹਾਂ ਦੇ ਖੇਤ ਇੱਧਰ ਹੈ ਤੇ ਉਹ ਸੰਗਤ ਆ ਜਾਂਦੀ ਹੈ। ਤੇ ਵਾਹਵਾ ਜਾਣੇ ਸੀ, ਅਜੇ ਤੱਕ ਪਕੌੜੇ ਨਿਕਲ ਰਹੇ ਆ, ਤੇ ਲੇਬਰਾਂ ਵਗੈਰਾ ਵੀ ਕੋਈ ਆ ਜਾਂਦੀਆਂ ਤੇ ਉਹਨਾਂ ਨੂੰ ਵੀ ਛਕਾਉਣ ਲੱਗ ਜਾਈਦਾ, ਤਾਂ ਕਰਕੇ ਟਾਈਮ ਵਾਹਵਾ ਲੱਗ ਗਿਆ। ਤੇ ਆਖਰੀ 'ਚ ਹੁਣ ਮੈਂ ਛਕ ਕੇ ਆਇਆ ਮੈਂ ਵੀ। ਇੱਧਰ ਸਾਡਾ Gurudwara Sahib ਤੇ ਆਹ ਆਪਣਾ ਘਰ ਆ ਗਿਆ। ਦੇਖ ਸਕਦੇ ਹੋ ਤੁਸੀਂ ਵੀ ਉਹ ਕਿੰਨਾ ਸੋਹਣਾ ਲੱਗ ਰਿਹਾ ਅੱਜ। ਆਹ ਕਿਸੇ ਦਾ ਟਰੈਕਟਰ ਖਲੋਤਾ ਲੱਗਦਾ। ਤੇ ਆਹ ਸਾਡਾ ਹੁਣ ਇੱਧਰ ਪਿੰਡ ਆ, ਇੱਧਰ ਥੋੜ੍ਹੇ ਬਹੁਤੇ ਘਰ ਆ। ਘੈਂਟ ਵਿਊ ਲੱਗ ਰਿਹਾ ਨਾ ਅੱਜ। ਚਲੋ ਜੀ, ਆਪਾਂ ਆ ਚੁੱਕੇ ਹਾਂ ਘਰੇ, ਤੇ ਮੱਝਾਂ ਵੀ ਲੱਗਦਾ ਜੇ ਸਾਰੇ ਜਾਣੇ ਤੇ ਆ ਗਏ ਸੀ Gurudwara Sahib 'ਚ। ਮੇਰੇ ਡੈਡੀ ਜੀ ਛਕ ਕੇ ਚਲੇ ਗਏ ਘਰ, ਤੇ ਡੰਗਰ ਵੀ ਅਜੇ ਅੰਦਰ ਹੀ ਹੈ, ਪਾਣੀ ਵੀ ਡਾਹਣਾ ਉਹਨਾਂ ਨੂੰ। ਇਹੋ ਜਿਹੇ 'ਚ ਪਾਣੀ 'ਚ ਚਲੋ ਕੀ ਪੀਣਾ ਹੁੰਦਾ, ਤਾਂ ਕਰਕੇ ਫਿਰ ਵੀ ਦਿਖਾ ਦਿੰਦਾ। ਤੇ ਫਿਰ ਹੋਰ ਘੜੀ ਨੂੰ ਤਿੰਨ ਕੁ ਵਜੇ ਪੱਠੇ ਪਾਉਣ ਦਾ ਟਾਈਮ ਹੋ ਜਾਣਾ, ਤੇ ਵੱਢ ਲਾਂ ਮੈਂ ਪੱਠੇ ਪੁੱਠੇ।
ਤੇ ਲਓ ਜੀ, ਆਪਾਂ ਆ ਚੁੱਕੇ ਘਰੇ ਤੇ ਆਪਣਾ ਵੇਖੋ ਰੋਮੀ ਵਿਚਾਰਾ ਲੱਭ ਰਿਹਾ ਸੀ ਮੈਨੂੰ, ਤੇ ਇਹ ਤੋਂ ਨਾ ਮੈਂ ਲੁੱਕ ਕੇ ਗਿਆ ਸੀ ਚੋਰੀ ਚੋਰੀ। ਮੈਂ ਕਿਹਾ ਇਹਨੇ ਨਹੀਂ ਤੇ ਮੇਰੇ ਪਿੱਛੇ ਆ ਜਾਣਾ, ਖਹਿੜਾ ਨਹੀਂ ਛੱਡਣਾ। ਆਹ ਤੇ ਵੱਡਾ ਚਲ ਗਿਆ ਸੀ, ਬੜਾ ਪਰੇਸ਼ਾਨ ਕਰਨ ਦਿਆ ਸੀ ਉੱਥੇ ਅੰਦਰ ਆ ਕੇ, ਭੁੱਖ ਵਰਤਾਉਂਦਾ ਬੜਾ ਖਰਾਬ ਇਹ ਤੇ। ਮੈਂ ਕਿਹਾ ਇਹਦੀ ਵੀ ਆਦਤ ਭੈੜੀ ਹੋ ਜਾਣੀ ਹੈ। ਉੱਚੂ ਖੇਤੀ ਕਰੋ, ਹਟ ਹਟ ਕਰੇ ਜੀ। ਯਾਰ ਇੰਨੀ ਠੰਡ ਹੈ ਅੱਜ, ਠੰਡ 'ਚ ਕੰਮ ਕਰਨੇ ਪੈਣਾ ਏ। ਮੇਰਾ ਮੂਡ ਤੇ ਚਲੋ ਠੀਕ ਹੋ ਗਿਆ ਸੀ, ਮੈਂ ਇੰਨਾ ਟੈਨਸ਼ਨ ਨਹੀਂ ਲੈਂਦਾ ਹੁੰਦਾ, ਥੋੜ੍ਹਾ ਜਿਹਾ ਲੱਗਦਾ ਏ। ਸਵੇਰੇ ਸਵੇਰੇ ਡੰਗਰਾਂ ਨੇ ਬੜਾ ਦਿਮਾਗ ਖਰਾਬ ਕਰਤਾ ਸੀ ਨਾ। ਅਤੇ ਪਹਿਲੇ ਮੇਰਾ ਇਰਾਦਾ ਬਿਲਕੁਲ ਨਹੀਂ ਮੈਂ ਜਾਣਾ Gurudwara Sahib 'ਚ। ਮੈਂ ਕਿਹਾ ਚਲੋ Gurudwara Sahib ਜਾਣ 'ਚ ਕੀ ਹੈ, ਚਲੇ ਜਾਂਦੇ ਹਾਂ। ਅਤੇ ਚਲੋ ਆਪਾਂ ਹੋ ਆਏ ਹਾਂ, ਸੇਵਾ ਕਰ ਆਏ ਹਾਂ। ਪਕੌੜੇ ਬਣੇ ਸੀ ਬ੍ਰੈਡ ਵਾਲੇ, ਮਿਰਚਾਂ ਵਾਲੇ ਅਤੇ ਟਿੱਕੀਆਂ ਵਾਲੇ ਅਤੇ ਗੋਭੀ ਵਾਲੇ, ਨਜ਼ਾਰਾ ਆ ਗਿਆ ਛਕ ਕੇ। ਸਭ ਤੋਂ ਲਾਸਟ 'ਚ ਆਪਾਂ ਆਪਣੀ ਵਾਰੀ ਹੁੰਦੀ ਹੈ ਪਹਿਲੇ ਸੇਵਾ ਕਰੀਦਾ ਛਕਾਉਣ ਦੀ, ਅਤੇ ਕੋਈ ਨਾ ਕੋਈ ਆਈ ਜਾਂਦਾ ਸੀ। ਫਿਰ ਚਲੋ ਲੇਬਰ ਵਗੈਰਾ ਵੀ ਉਹਨਾਂ ਨੂੰ ਵੀ ਛਕਾ ਕੇ ਫਿਰ ਹੁਣ ਮੈਂ ਆ ਗਿਆ ਘਰੇ। ਮੈਂ ਕਿਹਾ ਜਾਵਾਂ ਛੇਤੀ ਛੇਤੀ, ਘਰ ਦੇ ਕੰਮ ਕਾਰ ਵੀ ਅਜੇ ਪੈਂਡਿੰਗ ਪਏ ਆ ਅਤੇ ਪਾਣੀ ਡਾਲਾਂ ਮੈਂ ਡੰਗਰਾਂ ਨੂੰ ਸਭ ਤੋਂ ਪਹਿਲਾਂ, ਅਤੇ ਉਸ ਤੋਂ ਬਾਅਦ ਮੈਂ ਬਰਸੀਨ ਵੱਢਣਾ ਹੈ ਜੀ। ਆਹ ਦੇਖੋ ਇਹਨਾਂ ਦੀ ਲੜਾਈ ਸ਼ੁਰੂ ਹੋ ਗਈ, ਬੜੇ ਖਰਾਬ ਨੇ। ਅਤੇ ਅੱਜ ਦੇ ਵਲੌਗ ਨੂੰ ਦੋਸਤੋ ਇੱਥੇ ਹੀ ਸਮਾਪਤ ਕਰਦੇ ਹਾਂ। ਜੇ ਤੁਹਾਨੂੰ ਵਲੌਗ ਚੰਗਾ ਲੱਗਾ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਜੀ ਜ਼ਰੂਰ। ਅਤੇ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ। ਪੂਰਾ ਵਲੌਗ ਦੇਖਣ ਲਈ ਅਤੇ ਇੱਦਾਂ ਹੀ ਸਪੋਰਟ ਕਰਨ ਲਈ ਤੁਹਾਡਾ ਸਭ ਦਾ ਦਿਲੋਂ ਧੰਨਵਾਦ ਜੀ।